ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਅਮਨਦੀਪ ਜੱਟਵਾਲ ਤੋਂ। ਇਸ ਟਾਈਮ ਜਿਹੜਾ ਅਸੀਂ ਪਿੰਡ ਬਾਧਾ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਜਿਹੜੇ ਸਾਥੀ ਸਰਪੰਚ ਗੁਰਮੀਤ ਸਿੰਘ ਜੀ, ਜਿਹੜੇ ਸਾਬਕਾ ਸਰਪੰਚ ਸੀਗੇ, ਉਹ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਕਿ ਕਿੰਨੇ ਕੁ ਜਿਹੜੇ ਕੰਮ ਸੀ ਉਹਨਾਂ ਵੱਲੋਂ ਜਿਹੜੇ ਪਿੰਡ ਦੇ ਵਿੱਚ ਕਰਵਾਏ ਗਏ ਸੀਗੇ। ਇਸ ਮਸਲੇ ਨੂੰ ਲੈ ਕੇ ਅਸੀਂ ਅੱਜ ਉਹਨਾਂ ਦੇ ਪਿੰਡ ਵਿੱਚ ਜਿਹੜਾ ਪਹੁੰਚੇ ਹਾਂ। ਹਾਂਜੀ ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੇ RB live media channel ਤੇ ਜੀ।
ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਤੁਹਾਡੇ ਵੱਲੋਂ ਜਿਹੜੇ ਪਿੰਡ ਦੇ ਵਿੱਚ ਪਿਛਲੇ ਪੰਜ ਸਾਲ ਕਾਰਜਕਾਲ ਦੇ ਵਿੱਚ ਜਿਹੜੇ ਕੰਮ ਕਰਾਏ ਗਏ ਸੀ, ਉਹਨਾਂ ਦੇ ਮੁੱਦੇ ਨੂੰ ਲੈ ਕੇ ਅਸੀਂ ਅੱਜ ਤੁਹਾਡੇ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਵੀ ਕਿੰਨੇ ਕੁ ਜਿਹੜੇ ਤੁਹਾਡੇ ਵੱਲੋਂ ਕੰਮ ਸੀ ਉਹ ਕਰਵਾਏ ਗਏ ਸੀ। ਇਹਦੇ ਬਾਰੇ ਅਸੀਂ ਜਾਣਕਾਰੀ ਲੈਣ ਲਈ ਪਹੁੰਚੇ ਹਾਂ। ਸਾਨੂੰ ਦੱਸੋਗੇ ਥੋੜੇ ਵਿਸਤਾਰ ਨਾਲ ਕਿਹੜੇ ਕਿਹੜੇ ਕੰਮ ਹੈ ਜਿਹੜੇ ਤੁਸੀਂ ਕਰਵਾਏ ਸੀਗੇ?
ਮੇਰੇ ਪਿੰਡ ਪਹੁੰਚਣ ਤੇ ਸਭ ਤੋਂ ਪਹਿਲਾਂ R B live team media ਨੂੰ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਹੁਣ ਇਲੈਕਸ਼ਨਾਂ ਦਾ ਟਾਈਮ ਹੈ ਕਿ ਮੈਂ ਪਿਛਲੇ ਦਸ ਸਾਲਾਂ ਤੋਂ ਪਿੰਡ ਦਾ ਸਰਪੰਚ ਹਾਂ। ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਮੈਂ ਆਪਦੇ ਪਿੰਡ ਦੀ ਨੁਮਾਇੰਦਗੀ ਕੀਤੀ ਹੈ। ਮੈਨੂੰ ਆਪਦੇ ਪਿੰਡ ਦੇ ਲੋਕਾਂ ਨੇ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਸੀ। ਜਿਹੜੀ ਜ਼ਿੰਮੇਵਾਰੀ ਮੈਨੂੰ ਲੋਕਾਂ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਦਿੱਤੀ ਸੀ, ਉਹ ਮੈਂ ਤਨਦੇਹੀ ਤੇ ਪੂਰੀ ਇਮਾਨਦਾਰੀ ਦੇ ਨਾਲ ਪਿੰਡ ਦਾ ਚਾਹੇ ਕੋਈ ਛੋਟਾ ਬੱਚਾ ਹੋਵੇ, ਜਿਹਨੇ ਮੈਨੂੰ ਰ- ਅੱਧੀ ਰਾਤ ਨੂੰ ਵੀ ਫੋਨ ਕੀਤਾ, ਮੈਂ ਉਹਦੇ ਘਰ ਜਾ ਕੇ ਉਹਦੀ ਉਹਦੀ ਗੱਲ ਸੁਣੀ ਹੈ, ਉਹਦਾ ਕੰਮ ਕੀਤਾ। ਪਿੰਡ ਦੇ ਲੋਕਾਂ ਤੇ ਮੈਨੂੰ ਬਹੁਤ ਵਿਸ਼ਵਾਸ ਹੈ। ਹੁਣ ਜਿਸ ਹਿਸਾਬ ਦੇ ਨਾਲ ਲੋਕਾਂ ਨੇ ਪਹਿਲੀ ਵਾਰੀ ਜਦੋਂ ਮੈਂ ਸਰਪੰਚ ਬਣਿਆ ਸੀ, ਮੈਨੂੰ ਬਹੁਤ ਵੋਟਾਂ ਦੇ ਨਾਲ ਲੋਕਾਂ ਨੇ ਜਿਤਾਇਆ। ਮੈਂ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਦਾ ਹੋਇਆ, ਉਹਨਾਂ ਨੇ ਮੈਨੂੰ ਦੂਜੀ ਵਾਰੀ ਫਿਰ ਉਸ ਤੋਂ ਵੱਧ ਵੋਟਾਂ ਦੇ ਨਾਲ ਮੈਨੂੰ ਜਿਹੜਾ ਹੈ ਉਹ ਸਰਪੰਚੀ ਦੀਆਂ ਵੋਟਾਂ ਪਾ ਕੇ ਸਾਡੀ ਪੰਚਾਇਤ ਚੁਣੀ ਤੇ ਮੈਨੂੰ ਉਹ ਪਿੰਡ ਦਾ ਸਰਪੰਚ ਬਣਾਇਆ। ਉਸ ਤੋਂ ਬਾਅਦ ਹੁਣ ਤੀਜੀ ਵਾਰੀ ਫਿਰ ਮੈਨੂੰ ਆਪਦੇ ਪਿੰਡ ਦੇ ਲੋਕਾਂ ਤੇ ਮੈਨੂੰ ਵਿਸ਼ਵਾਸ ਹੈ ਕਿ ਜਿਹੜੀਆਂ ਅੱਗੇ ਦੋ ਵਾਰੀ ਜਿਹੜੀਆਂ ਉਹਨਾਂ ਨੇ ਮੈਨੂੰ ਵੋ- ਵੋਟਾਂ ਪਾ ਕੇ ਮੈਨੂੰ ਬਣਵਾਇਆ। ਤੀਜੀ ਵਾਰੀ ਮੈਨੂੰ ਉਸ ਤੋਂ ਵੱਧ ਵੋਟਾਂ ਦੇ ਨਾਲ ਮੈਨੂੰ ਉਮੀਦ ਹੈ ਵੀ ਕਿ ਪਿੰਡ ਦੇ ਲੋਕ ਮੈਨੂੰ ਇਹ ਵੋਟਾਂ ਦੇ ਮੈਨੂੰ ਜੋ ਮੇਰੇ ਕੰਮ ਰਹਿੰਦੇ ਨੇ, ਉਹ ਮੇਰੇ ਉਹ ਵੋਟਾਂ ਪਾ ਕੇ ਮੈਨੂੰ ਸਰਪੰਚ ਬਣਾਉਣਗੇ ਤੇ ਮੈਂ ਦੁਬਾਰਾ ਫਿਰ ਜਿਹੜੀ ਹੈ ਪਿੰਡ ਦੀ ਨੁਮਾਇੰਦਗੀ ਕਰਾਂਗਾ ਤੇ ਤੀਜੀ ਵਾਰੀ ਲੋਕ ਮੈਨੂੰ ਪਿੰਡ ਦਾ ਜਿਹੜਾ ਸਰਪੰਚ ਹੋਣ ਦਾ ਜਿਹੜਾ ਮਾਣ ਹੈ, ਉਹ ਮੈਨੂੰ ਸੇਵਾਦਾਰ ਦੇ ਰੂਪ ਦੇ ਵਿੱਚ ਮੈਨੂੰ ਬਖਸ਼ਣਗੇ ਤੇ ਮੈਂ ਪਿੰਡ ਦੇ ਕੰਮ ਜਿਹੜੇ ਆ ਤਨਦੇਹੀ ਦੇ ਨਾਲ ਜਿਹੜੇ ਕੰਮ ਜ- ਅਧੂਰੇ ਰਹਿੰਦੇ ਨੇ, ਉਹ ਮੈਂ ਆਪਦੇ ਕੰਮ ਹੈ ਜਿਹੜੇ ਮੈਂ ਕਰਾਂਗਾ।
ਤੁਹਾਡੇ ਤੋਂ ਪਹਿਲਾਂ ਵੀ ਜਿਹੜੇ ਤੁਹਾਡਾ ਪੰਦਰਾਂ ਸਾਲ ਦਾ ਕਾਰਜਕਾਲ ਜੇ ਆਪਾਂ ਗੱਲ ਕਰੀਏ ਤੇ ਇਸ ਤੋਂ ਪਹਿਲਾਂ ਵੀ ਕੋਈ ਸਰਪੰਚ ਰਹੇ ਹੋਣਗੇ, ਉਹਨਾਂ ਨੇ ਕਿੰਨੇ ਕੁ ਕੰਮ ਕੀਤੇ ਤੇ ਤੁਸੀਂ ਆਉਣ ਵਾਲੇ ਜਿਹੜਾ ਤੁਹਾਡਾ ਟਾਈਮ ਸੀਗਾ ਉਹਦੇ ਵਿੱਚ ਕਿਤਨਾ ਕੁ ਜਿਹੜਾ ਡਿਸਟੈਂਸ ਹੈ, ਉਹਦੇ ਬਾਰੇ ਸਾਨੂੰ ਦੱਸੋ ਵੀ ਕਿਹੜੇ ਕੰਮ ਕਿਸ ਤਰ੍ਹਾਂ ਤੁਹਾਡੇ ਕੀਤੇ ਗਏ ਸੀਗੇ।
ਵੇਖੋ ਜੀ, ਆਪਦੇ ਮੂੰਹੋਂ ਮੀਆਂ ਮਿੱਠੂ ਬਣਨ ਵਾਲੀ ਗੱਲ ਆ ਜੇ ਮੈਂ ਆਪਦੀ ਤਾਰੀਫ ਖੁਦ ਕਰਾਂ। ਤੁਸੀਂ ਮੇਰੇ ਪਿੰਡ ਦੇ ਵਿੱਚ ਤੁਰ ਕੇ ਤੁਸੀਂ ਘਰ ਦੇ ਘਰ ਜਾ ਕੇ ਤੁਸੀਂ ਲੋਕਾਂ ਤੋਂ ਆਪ ਪੁੱਛੋ ਤੇ ਤੁਸੀਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਮੈਂ ਜੇਕਰ ਕੰਮ ਕੀਤੇ ਨੇ, ਪਹਿਲੀ ਵਾਰੀ ਮੈਂ ਕੰਮ ਕੀਤੇ ਸੀ, ਲੋਕਾਂ ਨੇ ਮੈਨੂੰ ਮੌਕਾ ਦਿੱਤਾ ਦੂਜੀ ਵਾਰੀ। ਜੇ ਮੈਂ ਦੂਜੀ ਵਾਰੀ ਕੰਮ ਕੀਤੇ ਨੇ ਤਾਂ ਮੈਂ ਵੋਟ ਦਾ ਹੱਕਦਾਰ ਹੈਗਾ ਤੇ ਮੈਨੂੰ ਲੋਕ ਵੋਟਾਂ ਪਾਉਣ। ਰਹੀ ਗੱਲ ਕੰਮਾਂ ਦੀ, ਜੇ ਮੈਂ ਕੰਮ ਗਿਣਾਉਣ ਲੱਗ ਪਾ ਤਾਂ ਆਪਾਂ ਨੂੰ ਮੇਰੇ ਹਿਸਾਬ ਨਾਲ ਇੱਥੇ ਅੱਧੀ ਰਾਤ ਇੱਥੇ ਹੀ ਹੋ ਜਾਣੀ ਹੈ, ਜਿਹੜੇ ਮੈਂ ਪਿਛਲੇ ਦਸ ਸਾਲਾਂ ਦੇ ਵਿੱਚ ਕੰਮ ਕੀਤੇ ਨੇ। ਮੇਨ ਮੇਨ ਕੰਮਾਂ ਦੀ ਗੱਲ ਕਰੀਏ, ਆਪਾਂ ਗੁਰੂ ਘਰ ਦੀ ਗੱਲ ਕਰ ਲਈਏ, ਗੁਰੂ ਘਰ ਦਾ ਵਿਹੜਾ, ਗ੍ਰੰਥੀ ਸਿੰਘ ਨੂੰ ਜਗ੍ਹਾ ਦੇਣ ਦੀ ਗੱਲ ਆ, ਜ- ਗ੍ਰੰਥੀ ਸਾਹਿਬ ਦੀ ਰਿਹਾਇਸ਼ ਦੀ ਜੇਕਰ ਗੱਲ ਕਰੀਏ ਤੇ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਹੈ। ਪੰਚਾਇਤ ਘਰ ਦਾ ਜਿਹੜਾ ਸਾਡਾ ਬਹੁਤ ਹੀ ਮਾੜਾ ਹਾਲ ਸੀ, ਇੱਥੇ ਅੱਠੇ ਟਾਈਮ ਪਸ਼ੂ ਬੰਨੇ ਹੁੰਦੇ ਸੀ। ਜੋ ਆਂਗਣਵਾੜੀ ਸਾਡੇ ਵਰਕਰ ਨੇ, ਉਹਨਾਂ ਨੂੰ ਬਹੁਤ ਮੁਸੀਬਤਾਂ ਇੱਥੇ ਆਉਂਦੀਆਂ ਸੀ। ਆਂਗਣਵਾੜੀ ਸੈਂਟਰ ਵੀ ਸਾਡੇ ਪੰਚਾਇਤ ਘਰ ਦੇ ਵਿੱਚ ਆ। ਇੱਥੇ ਜਦੋਂ ਮੀਂਹ ਪੈ ਜਾਂਦਾ ਸੀ, ਪੰਦਰਾਂ ਪੰਦਰਾਂ ਵੀਹ ਵੀਹ ਦਿਨ ਜਿਹੜਾ ਹੈ ਉਹ ਪਾਣੀ ਨਹੀਂ ਸੁੱਕਦਾ ਪੰਚਾਇਤ ਘਰ ਦੇ ਵਿੱਚੋਂ। ਹੁਣ ਉਹੀ ਅਸੀਂ ਪੰਚਾਇਤ ਘਰ ਨੂੰ ਡਿਵੈਲਪਮੈਂਟ ਕਰਕੇ, ਉੱਥੇ ਪਾਰਕ ਬਣਾ ਕੇ, ਬਿਲਡਿੰਗ ਬਣਾ ਕੇ, ਉਹਦਾ ਵਿਹੜਾ ਪੱਕਾ ਕਰਕੇ ਲੋਕ ਅੱਜ ਉੱਥੇ ਵਿਆਹ ਸ਼ਾਦੀਆਂ ਮਰਗਾਂ ਦੇ ਭੋਗ ਪਾਉਂਦੇ ਨੇ। ਸਾਡੇ ਪਿੰਡ ਦਾ ਜਿਹੜਾ ਪੁਲ ਸੀ, ਜੋ ਸ਼ਹਿਰ ਤੋਂ ਅਸੀਂ ਪ- ਅਹ ਪਿੰਡ ਨੂੰ ਆਉਂਦੀ ਸੜਕ ਹੈ, ਜਿਹੜਾ ਪੁਲ ਬਣਿਆ ਸੀ ਬਹੁਤ ਹੀ ਸੌੜਾ ਸੀ। ਜੇਕਰ ਕੋਈ ਇੱਕ ਵੱਡਾ ਵਹੀਕਲ ਆ ਜਾਂਦਾ ਸੀ ਤਾਂ ਉੱਥੋਂ ਲੰਘਣ ਦੀ ਜਗ੍ਹਾ ਨਹੀਂ ਸੀ। ਹੁਣ ਉਹ ਪੁਲ ਅਸੀਂ ਤੀਹ ਫੁੱਟ ਚੌੜਾ ਕਰ ਦਿੱਤਾ, ਜਿਹਦੇ ਵਿੱਚੋਂ ਕੋਈ ਸਮੱਸਿਆ ਨਹੀਂ ਗੀ ਕਿਸੇ ਤਰ੍ਹਾਂ ਦੀ ਵੀ। ਸਾਰੇ ਪਿੰਡ ਦੀਆਂ ਸੜਕਾਂ ਅਸੀਂ ਇੱਕ ਇੱਕ ਸੜਕ ਸੀਸੀ ਫਲੋਰਿੰਗ ਕਰਤੀ ਹੈ। ਸੀਵਰੇਜ ਗੰਦੇ ਪਾਣੀ ਦੀ ਨਿਕਾਸੀ ਵਾਸਤੇ ਬਾਹਰ ਢਾਣੀਆਂ ਤੋਂ ਲਿਆ ਕੇ ਸੀਵਰੇਜ ਸੇਮ ਨਾਲੇ ਦੇ ਵਿੱਚ ਪਾ ਦਿੱਤਾ। ਸਾਡਾ ਸ਼ਮਸ਼ਾਨ ਘਾਟ ਸੀ, ਬਹੁਤ ਬੁਰਾ ਹਾਲ ਸੀ ਸ਼ਮਸ਼ਾਨ ਘਾਟ ਦੀ, ਕੋਈ ਚਾਰ ਦੀਵਾਰੀ ਨਹੀਂ ਸੀ, ਕੋਈ ਭੱਠੀ ਨਹੀਂ ਸੀ, ਕੋਈ ਬਰਾਂਡਾ ਨਹੀਂ ਸੀ। ਸ਼ਮਸ਼ਾਨ ਘਾਟ ਦੀ ਅਸੀਂ ਜਿਹੜੀ ਹੈ ਮੈਂ ਦਿੱਖ ਬਦਲ ਦਿੱਤੀ ਹੈ। ਮੇਰੀ ਪੰਚਾਇਤ ਨੇ ਮੇਰਾ ਸਾਥ ਦਿੱਤਾ, ਜਿਨ੍ਹਾਂ ਨੇ ਮੇਰਾ ਸਾਥ ਦੇ ਕੇ ਮੇਰੇ ਪਿੰਡ ਦੇ ਲੋਕਾਂ ਨੇ ਮੈਨੂੰ ਸਰਪੰਚ ਬਣਾਇਆ, ਮੈਂ ਉਹਨਾਂ ਦੀ ਉਮੀਦਾਂ ਤੇ ਜੋ ਹੈ ਖਰਾ ਉਤਰਿਆ। ਗਰੀਬਾਂ ਨੂੰ ਅਸੀਂ ਪਲਾਟ ਵੀ ਦਿੱਤੇ ਆ, ਮਕਾਨ ਵੀ। ਪਹਿਲਾਂ ਅੱਜ ਤੱਕ ਕਦੇ ਸਾਡੇ ਪਿੰਡ ਦੇ ਵਿੱਚ ਕੋਈ ਫਲੱਸ਼ ਨਹੀਂ ਆਈ ਸੀ। ਡੇਢ ਸੌ ਫਲੱਸ਼ ਪਿਛਲੇ ਦਸ ਸਾਲਾਂ ਦੇ ਵਿੱਚ ਮੈਂ ਆਪਦੇ ਪਿੰਡ ਜਿਹੜੇ ਆ ਲੋਕਾਂ ਨੂੰ ਘਰ ਘਰ ਜਿਹੜੀ ਹੈ ਬਣਾ ਕੇ ਦਿੱਤੀ ਹੈ। ਤੇ ਸਾਡੇ ਪਿੰਡ ਦੇ ਵਿੱਚ ਜੋ ਵੀ ਇਹ ਗ੍ਰੰਥੀ ਸਿੰਘ ਦੀ ਜਗ੍ਹਾ ਦੀ ਗੱਲ ਕਰ ਲਈਏ, ਚਾਹੇ ਅਸੀਂ ਬਾਵਰੀਆ ਸਮਾਜ ਦੇ ਲੋਕਾਂ ਦੀ ਜਗ੍ਹਾ ਦੀ ਗੱਲ ਕਰ ਲਈਏ। ਦੂਜੀ ਗੱਲ ਇਹ ਆ ਵੀ ਜੋ ਸਾਡੇ ਕੰਬੋਜ ਨੇ ਉਹਨਾਂ ਦੀ ਜੇਕਰ ਬਾਬਾ ਭੂਮਨ ਸ਼ਾਹ ਦੇ ਡੇਰੇ ਦੀ ਗੱਲ ਕਰ ਲਈਏ, ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਹਰੇਕ ਧਰਮ ਦਾ ਸਤਿਕਾਰ ਕੀਤਾ। ਇਹ ਨਹੀਂਗਾ ਵੀ ਮੈਂ ਜੱਟ ਸਿੱਖ ਬਰਾਦਰੀ ਦੇ ਨਾਲ ਆ, ਮੈਂ ਇਕੱਲਾ ਗੁਰਦੁਆਰਾ ਸਾਹਿਬ ਦੇ ਹੀ ਮੈਂ ਜੋ ਅਸੀਂ ਹੈ ਉਹਦੇ ਬਾਰੇ ਸੋਚਿਆ। ਅਸੀਂ ਹਰੇਕ ਧਰਮ ਦੇ ਬਾਰੇ, ਹਰੇਕ ਪਿੰਡ ਦੇ ਲੋਕਾਂ ਨੂੰ, ਹਰੇਕ ਜਾਤ ਦੇ ਲੋਕਾਂ ਨੂੰ ਵੀ ਨਾਲ ਲੈ ਕੇ ਚੱਲਿਆ। ਦੂਜੀ ਗੱਲ ਇਹ ਆ, ਮੈਂ ਅੱਜ ਤੁਹਾਡੇ ਕੈਮਰੇ ਦੇ ਮਾਧਿਅਮ ਦੇ ਰਾਹੀਂ ਕਹਿਣਾ ਕਿ ਜੇਕਰ ਮੈਂ ਸਰਪੰਚ ਬਣਦਾ ਦੁਬਾਰਾ ਫਿਰ, ਤੇ ਮੈਂ ਜੋ ਈਸਾਈ ਧਰਮ ਦੇ ਲੋਕ ਨੇ ਉਹਨਾਂ ਦੇ ਬਾਰੇ ਜਿਹੜੀ ਹੈ ਉਹ ਅਸੀਂ ਜਗ੍ਹਾ ਅਸੀਂ ਪਿੰਡ ਦੇ ਵਿੱਚ ਉਹ ਅਸੀਂ ਜੋ ਚਰਚ ਬਣਾਉਣ ਵਾਸਤੇ ਅਸੀਂ ਜਗ੍ਹਾ ਉਹਨਾਂ ਨੂੰ ਦੇਵਾਂਗੇ।
ਜੇ ਆਪਾਂ ਗੱਲ ਕਰੀਏ ਪਿੰਡ ਦੇ ਵਿੱਚ ਜਿਹੜੇ ਲੋਕ ਨੇ, ਇੱਕ ਤਾਂ ਨਾਲ ਖੜਨ ਵਾਲੀ ਗੱਲ ਕਰੀਏ ਤੇ ਉਸ ਤੋਂ ਇਲਾਵਾ ਜਿਹੜੇ ਵਿਰੋਧੀ ਵੀ ਆਪਣੇ ਪਿੰਡ ਦੇ ਵਿੱਚ ਹੀ ਹੁੰਦੇ ਨੇ, ਉਸ ਦੇ ਬਾਰੇ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਦੇਖਦੇ ਹੋ? ਜਿਹੜੇ ਆਪਾਂ ਕੰਮ ਕਰਦੇ ਹਾਂ ਉਹਦਾ ਉਸ ਦੇ ਬਾਵਜੂਦ ਜਿਹੜਾ ਲੋਕਾਂ ਵੱਲੋਂ ਜਿਹੜਾ ਵਿਰੋਧ ਕੀਤਾ ਜਾਂਦਾ, ਜਿਵੇਂ ਪਿਛਲੇ ਕੁਝ ਦਿਨ ਪਹਿਲਾਂ ਹੀ ਅਸੀਂ ਇੱਥੇ ਦੀਪ ਕੰਬੋਜ ਜੀ ਪਹੁੰਚੇ ਸੀਗੇ, ਉਹਨਾਂ ਵੱਲੋਂ ਕਮਿਊਨਿਟੀ ਹਾਲ ਦੀ ਗੱਲ ਕੀਤੀ ਗਈ, ਪਿੰਡ ਵਾਲਿਆਂ ਵੱਲੋਂ ਹੀ ਤੁਹਾਡਾ ਜਿਹੜਾ ਸੀ ਵਿਰੋਧ ਕੀਤਾ ਗਿਆ ਸੀ, ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਵਿਰੋਧ ਹੁੰਦੇ ਰਹਿੰਦੇ ਆ। ਵਿਰੋਧ ਕਿਹਦਾ ਨਹੀਂ ਹੋਇਆ? ਭਗਤ ਸਿੰਘ ਦਾ ਵਿਰੋਧ ਨਹੀਂ ਹੋਇਆ, ਬਾਬੇ ਨਾਨਕ ਦਾ ਵਿਰੋਧ ਨਹੀਂ ਹੋਇਆ, ਗੁਰੂ ਅਰਜਨ ਦੇਵ ਜੀ ਦਾ, ਗੁਰੂ ਤੇਗ ਬਹਾਦਰ ਜੀ ਦਾ, ਰਾਮਚੰਦਰ ਜੀ ਦਾ। ਮੈਂ ਉਹਨਾਂ ਨੂੰ ਆਪਦੇ ਨਾਲ ਕੰਪੈਰੀਜ਼ਨ ਨਹੀਂ ਕਰਦਾ। ਜੋ ਬੰਦਾ ਚੰਗੇ ਕੰਮ ਕਰਦਾ ਉਹਦੇ ਵਿਰੋਧੀ ਵੀ ਹੁੰਦੇ ਨੇ। ਵਿਰੋਧੀਆਂ ਦੀ ਨੀਂਦ ਉੱਡੀ ਪਈ ਏ ਵੀ ਇਹ ਕੰਮ ਕਰ ਕਿਉਂ ਗਿਆ। ਉਹ ਸ਼ਿਕਾਇਤਾਂ ਇਸ ਕਰਕੇ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ ਵੀ ਇਹਨੇ ਕੁਝ ਕੀਤਾ ਨਹੀਂ, ਇਹ ਕੁਝ ਖਾ ਖਾ ਗਿਆ। ਮੈਂ ਸਰਪੰਚੀ ਸ਼ੌਂਕ ਘਰ ਨੇ ਜਿਹੜੇ ਕੋਈ ਵਿਰੋਧੀ ਨੇ, ਬਾਕੀ ਸਾਰਾ ਪਿੰਡ ਹੀ ਨਾਲ ਖੜਾ ਮੇਰੇ। ਕਿਸੇ ਦਾ ਮੈਂ ਮਾੜਾ ਜਾਂ ਝੂਠਾ ਪਰਚਾ ਜਾਂ ਨਜਾਇਜ਼ ਕਿਸੇ ਨੂੰ ਹਰਾਸਮੈਂਟ ਕਿਸੇ ਨੂੰ ਕੀਤਾ ਹੀ ਨਹੀਂ। ਜੇਕਰ ਕਿਸੇ ਦੋ ਘਰਾਂ ਦਾ ਲੜਾਈ ਝਗੜਾ ਵੀ ਹੋ ਗਿਆ, ਉਹਨਾਂ ਦਾ ਬਹਿ ਕੇ ਅਸੀਂ ਸਮਝੌਤਾ ਕਰਾਇਆ, ਨਾ ਕਿ ਉਹਨਾਂ ਨੂੰ ਲੜਾਇਆ। ਇੱਥੇ ਕਈ ਲੋਕਾਂ ਦਾ ਕੰਮ ਹੀ ਇਹ ਆ, ਜੇ ਲੜਾਈ ਹੋ ਜੇ ਤਾਂ ਸਮਝ ਲਓ ਉਹਨਾਂ ਵਾਸਤੇ ਵਿਆਹ ਆ ਗਿਆ, ਉਹ ਉਹਨਾਂ ਦਾ ਖਾਣ ਦਾ ਕੰਮ ਬਣ ਜਾਂਦਾ ਵੀ ਇੰਨੇ ਪੈਸੇ ਪੁਲਿਸ ਨੂੰ ਦਿੱਤੇ ਆ, ਪੁਲਿਸ ਨੂੰ ਦਗਾ ਦੇਣੇ ਕੀ, ਉਹ ਆਪਦੀਆਂ ਜੇਬਾਂ 'ਚ ਪਾਉਂਦੇ ਨੇ। ਸੋ ਸਾਡਾ ਇਹੋ ਜਿਹਾ ਕੋਈ ਕੰਮ ਨਹੀਂਗਾ। ਸਾਡਾ ਤੇ ਇਹ ਆ ਵੀ ਇਲੈਕਸ਼ਨ ਜਿਹੜੇ ਆ, ਮੇਰਾ ਲੋਕਾਂ ਨੂੰ ਇਹ ਮੈਸੇਜ ਵੀ ਹੈ, ਇਲੈਕਸ਼ਨ ਆਉਂਦੇ ਜਾਂਦੇ ਰਹਿੰਦੇ ਨੇ। ਵੇਖੋ, ਪਿੰਡ ਦੇ ਵਿੱਚ ਆਪਾਂ ਰਹਿਣਾ, ਆਪਾਂ ਰਲ ਮਿਲ ਕੇ ਰਹੀਏ ਤੇ ਕੋਈ ਲੜਾਈ ਝਗੜਾ ਨਾ ਕਰੀਏ। ਵੋਟਾਂ ਦਾ ਕੀ ਹੈ, ਵੋਟਾਂ ਦਾ ਚਾਰ ਦਿਨਾਂ ਬਾਅਦ ਪੈ ਜਾਣੀਆਂ ਨੇ ਤੇ ਆਪਾਂ ਤਾਂ ਇੱਥੇ ਹੀ ਰਹਿਣਾ। ਤੋ ਮੇਰੇ ਸਾਰੇ ਆ ਪਿੰਡ ਵਾਸੀਆਂ ਅੱਗੇ ਹੱਥ ਜੋੜ ਕੇ ਇਹ ਵੀ ਬੇਨਤੀ ਹੈ ਵੀ ਆਪਾਂ ਕਿਸੇ ਨਾਲ ਕੋਈ ਲੜਾਈ ਝਗੜਾ ਨਾ ਕਰੀਏ। ਵੋਟ ਤੁਹਾਡਾ ਅਧਿਕਾਰ ਹੈ, ਜਿਹੜਾ ਬੰਦੇ ਨੇ ਤੁਹਾਡੇ ਕੰਮ ਕੀਤੇ ਨੇ ਤੁਸੀਂ ਉਹਦੇ ਉਹਨੂੰ ਵੋਟ ਦਿਓ।
ਧੰਨਵਾਦ।